ਦਸ ਵੱਜ ਕੇ ਪੱਚੀ ਮਿੰਟ ਤੇ ਸਾਨੂੰ ਕਾਲ ਆਉਂਦੀ ਆ ਕਿ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋਇਆ ਵਾ। ਤੇ ਪਰ ਜਦੋਂ ਅਸੀਂ ਉਹ ਪੁੱਛਦੇ ਆ ਤੇ ਸਾਡੇ ਪਿੰਡੋਂ ਮੁੰਡਾ ਕਰਨ ਸੀ ਜਿਹਨੇ ਸਾਨੂੰ ਕਾਲ ਕੀਤੀ ਸੀ, ਉਹ ਉਹਨੂੰ ਜਾ ਕੇ ਪੁੱਛਿਆ ਕੀ ਗੱਲ ਹੋਈ ਆ, ਤੇ ਉਹ ਉਹਨੇ ਅਰਸ਼ਦੀਪ ਜਿਹੜਾ ਸੀ ਉਹ ਪੈਰਾਂ ਭਾਰ ਬੈਠਾ ਹੋਇਆ ਸੀ, ਤੇ ਉਹਨੂੰ ਪੁੱਛਦਾ ਕੀ ਗੱਲ ਹੋਈ ਆ, ਤੇ ਉਹ ਆਂਦਾ ਕਿ ਇਹ ਮੇਰੇ ਮਾਮੇ ਦਾ ਮਾਮੇ ਦਾ ਮੁੰਡਾ ਵਾ। ਉਹ ਆਂਦਾ ਕਿ ਮੇਰੇ ਸਿਰ ਸੱਟ ਲੱਗ ਗਈ ਤੇ ਮੈਨੂੰ ਪਤਾ ਨਹੀਂ ਲੱਗਾ। ਤੇ ਉਹ ਮਿੰਟ ਮਿੰਟ ਤੇ ਆਪਣੇ ਦੂਜਾ ਬਿਆਨ ਬਦਲ ਰਿਹਾ ਅਰਸ਼ਦੀਪ ਜਿਹੜਾ ਵਾ। ਪ੍ਰੀ ਬਾਰਡਰ ਇੱਕ ਮਰਡਰ ਹੋਇਆ ਵਾ ਤੇ ਜਿਹੜਾ ਵਾ ਇਹ ਅਰਸ਼ਦੀਪ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਭਗਵੰਤ ਸਿੰਘ ਹੈ ਜੀ, ਬੇਟੇ ਦਾ ਨਾਮ ਅਭਿਨੂਰ ਹੈ ਜੀ। ਇਹ ਤੀਹ ਤਰੀਕ ਦੀ ਗੱਲ ਹੈ ਜੀ, ਬੇਟੇ ਨੂੰ ਸਾਢੇ ਅੱਠ ਵਜੇ ਘਰੋਂ ਉਠਾ ਕੇ ਖੜਿਆ ਤੇ ਤੇਜਾ ਹੋਣੇ ਲਾਗੇ ਤੇ ਬਾਕੀਪੁਰ ਦੇ ਵਿੱਚ ਕਾਹ ਵਾਰਦਾਤ ਹੋ ਗਈ। ਇਹ ਤੇ ਫਿਰ ਇਹਨਾਂ ਦੱਸਿਆ, ਮੁੰਡਿਆਂ ਨੇ ਮੈਨੂੰ ਦੱਸਿਆ, ਤੜਕੇ ਪਤਾ ਲੱਗਾ ਜੀ ਮੈਨੂੰ, ਤੇ ਰਾਤ ਦਾ ਜੀ ਮੈਨੂੰ ਪਤਾ ਹੀ ਨਹੀਂ ਵੀ ਕੀ ਬਣਿਆ ਕੀ ਨਹੀਂ ਬਣਿਆ। ਇਹਨਾਂ ਨਾਲ ਮੇਰੀ ਤੜਕੇ ਕਨੈਕਟ ਹੋਇਆ ਤੇ ਇਹਨਾਂ ਤੜਕੇ ਦੱਸਿਆ ਵੀ ਅਸੀਂ ਹਸਪਤਾਲ ਲੈ ਗਏ ਆ ਬਾਬਿਆਂ ਵਾਲੇ। ਉਹਨਾਂ ਨੇ ਚੌਦਾਂ ਪੰਦਰਾਂ ਘੰਟੇ ਉਹਨਾਂ ਵੀ ਕੋਈ ਕਾਰਵਾਈ ਨਹੀਂ ਕੀਤੀ। ਮੁੜ ਕੇ ਅਸੀਂ ਕੇਡੀ ਲੈ ਗਏ ਆ ਜੀ, ਉੱਥੇ ਜਿਹੜਾ ਉਹਨਾਂ ਇਲਾਜ ਸ਼ੁਰੂ ਕੀਤਾ, ਆਪਰੇਟ ਕੀਤਾ ਤੇ ਆ ਰਾਤ ਦਸ ਵਜੇ ਜਿਹੜੇ
ਕਿੰਨੀ ਉਮਰ ਸੀ, ਪੜ੍ਹਦਾ ਸੀ?
ਉਮਰ ਸੋਲਾਂ ਕੁ ਸਾਲ ਦੀ।
ਖੜਿਆ ਕਿੰਨੇ ਨਾਲ?
ਇਹ ਅਰਸ਼ਦੀਪ ਹੈ ਮੁੰਡਾ ਜਿਹਨੇ ਖੜਿਆ ਕਰ।
ਤੁਹਾਨੂੰ ਕੀ ਲੱਗਦਾ ਹੈ ਕੀ ਹੋਇਆ ਇਸ ਵੇਲੇ?
ਇਹ ਕਤਲ ਹੈ ਜੀ, ਸਾਜ਼ਿਸ਼ ਰਚੀ ਗਈ ਹੈ ਜੀ, ਕੋਈ ਚੱਕਰਵਿਊ ਬਣਾ ਕੇ ਉਹਦਾ ਕਰਕੇ ਕਾਲ।
ਕਿੰਨਾ ਸ਼ੱਕ ਹੈਗਾ ਤੁਹਾਨੂੰ ਕੋਈ ਬਿਆਨ?
ਸ਼ੱਕ ਹੈ ਜੀ, ਮੁੰਡਾ ਨਾਲ ਹੈ ਅਰਸ਼ਦੀਪ ਹੈ, ਸ਼ੱਕ ਕੋਈ ਹੈ ਨਹੀਂ, ਸ਼ੱਕ ਵਾਲੀ ਗੱਲ ਹੀ ਨਹੀਂ, ਉਹ ਨਾਲ ਆ, ਖੁਦ ਨਾਲ ਆ। ਮੋਬਾਈਲ ਵੀ ਆ, ਐਪਲ ਦਾ ਮੋਬਾਈਲ ਹੈ, ਇੱਕ ਸੈਮਸੰਗ ਦਾ ਮੋਬਾਈਲ ਹੈ, ਸਾਡੇ ਬਾਪੂ ਦਾ ਮੋਬਾਈਲ ਹੈ ਨਾਲ, ਉਹ ਵੀ ਮੋਬਾਈਲ ਹੈ।
ਪੁਲਿਸ ਵੱਲੋਂ ਕੀ?
ਪੁਲਿਸ ਕੋ ਅਸੀਂ ਮੰਗ ਕਰਦੇ ਹਾਂ ਵੀ ਸਾਡਾ ਇਨਸਾਫ ਜਿਹੜਾ ਉਹ ਕੀਤਾ ਜਾਵੇ, ਸਾਨੂੰ ਇਨਸਾਫ ਦੇਣ, ਜੋ ਸਾਡਾ ਜਿਹੜਾ ਪਰਚੇ 'ਚ ਬੰਦਾ ਉਹਨੂੰ ਪਾਉਣ, ਨਜਾਇਜ਼ ਨਾ, ਇਹੋ ਮੰਗ ਹੈ।
ਮੇਰਾ ਨਾਮ ਬਲਜਿੰਦਰ ਸਿੰਘ ਆ ਤੇ ਮੇਰਾ ਭਤੀਜਾ ਵਾ। ਤੇ ਰਾਤ ਸਾਢੇ ਦਸ ਵੱਜ ਕੇ ਪੱਚੀ ਮਿੰਟ ਤੇ ਸਾਨੂੰ ਕਾਲ ਆਉਂਦੀ ਆ ਕਿ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋਇਆ ਵਾ। ਤੇ ਪਰ ਜਦੋਂ ਅਸੀਂ ਉਹ ਪੁੱਛਦੇ ਆ ਤੇ ਸਾਡੇ ਪਿੰਡੋਂ ਮੁੰਡਾ ਕਰਨ ਸੀ ਜਿਹਨੇ ਸਾਨੂੰ ਕਾਲ ਕੀਤੀ ਸੀ, ਉਹ ਉਹਨੂੰ ਜਾ ਕੇ ਪੁੱਛਿਆ ਕੀ ਗੱਲ ਹੋਈ ਆ, ਤੇ ਉਹ ਉਹਨੇ ਅਰਸ਼ਦੀਪ ਜਿਹੜਾ ਸੀ ਉਹ ਪੈਰਾਂ ਭਾਰ ਬੈਠਾ ਹੋਇਆ ਸੀ, ਤੇ ਉਹਨੂੰ ਪੁੱਛਦਾ ਕੀ ਗੱਲ ਹੋਈ ਆ, ਤੇ ਉਹ ਆਂਦਾ ਕਿ ਇਹ ਮੇਰੇ ਮਾਮੇ ਦਾ ਮਾਮੇ ਦਾ ਮੁੰਡਾ ਵਾ। ਤੇ ਜਦੋਂ ਉਹਨਾਂ ਹਾਲਾਤ ਵੇਖਿਆ ਤੇ ਉਹ ਆਂਦਾ ਕਿ ਅਭਿਨੂਰ, ਉਹਨਾਂ ਮੈਨੂੰ ਫੇਰ ਕਾਲ ਕੀਤੀ ਸੀ। ਤੇ ਉਸ ਤੋਂ ਬਾਅਦ ਅਸੀਂ ਉਹਨੂੰ ਗੱਡੀ ਵਿੱਚ ਪਾਇਆ ਅਭਿਨੂਰ ਨੂੰ, ਤੇ ਉਹਨੂੰ ਗੱਡੀ 'ਚ ਨਾਲ ਪਾਇਆ। ਮੈਂ ਨਾਲ ਉਹਨੂੰ ਪੁੱਛਿਆ ਕੀ ਗੱਲ ਹੋਈ, ਆਂਦਾ ਕਿ ਮੋਟਰਸਾਈਕਲ 'ਚ ਅੜਾੜ ਅੜਾਤੀ ਆ, ਤਾਂ ਕਰਕੇ ਸਾਡਾ ਜਿਹੜਾ ਵਾ ਇਹ ਅਸੀਂ ਡਿੱਗ ਪਏ, ਸਾਨੂੰ ਪਤਾ ਨਹੀਂ ਲੱਗਾ। ਫਿਰ ਜਾ ਕੇ ਜਦੋਂ ਹਸਪਤਾਲ ਜਾ ਕੇ ਉਹਨੂੰ ਪੁੱਛਿਆ ਮੈਂ ਮੈਂ ਕਿਹਾ ਕੀ ਗੱਲ ਹੋਈ ਆ, ਉਹ ਆਂਦਾ ਕਿ ਮੇਰੇ ਸਿਰ ਸੱਟ ਲੱਗ ਗਈ ਤੇ ਮੈਨੂੰ ਪਤਾ ਨਹੀਂ ਲੱਗਾ। ਤੇ ਉਹ ਮਿੰਟ ਮਿੰਟ ਤੇ ਆਪਣੇ ਦੂਜਾ ਬਿਆਨ ਬਦਲ ਰਿਹਾ ਅਰਸ਼ਦੀਪ ਜਿਹੜਾ ਵਾ, ਤੇ ਉਹਨੇ ਉਹ ਕਦੀ ਕੁਛ ਆਂਦਾ, ਕਦੀ ਕੁਛ ਆਂਦਾ ਵਾ। ਤੇ ਜਿਹੜਾ ਇਹ ਪ੍ਰੀ ਵੈਡਰ ਇੱਕ ਮਰਡਰ ਹੋਇਆ ਵਾ ਤੇ ਜਿਹੜਾ ਵਾ ਇਹ ਅਰਸ਼ਦੀਪ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ।
ਕਿੰਨੇ ਦਿਨ ਹਸਪਤਾਲ ਵਿੱਚ ਇਲਾਜ ਲਈ ਰਹਿੰਦਾ?
ਇਹ ਤੀਹ ਤੀਹ ਤਰੀਕ ਨੂੰ ਦਸ ਵੱਜ ਕੇ ਤੇ ਪੱਚੀ ਮਿੰਟ ਦਾ ਐਕਸੀਡੈਂਟ ਹੋਇਆ ਤੇ ਗਿਆਰਾਂ ਦਸ ਵੱਜ ਕੇ ਚਾਲੀ ਪੰਤਾਲੀ ਮਿੰਟ ਤੇ ਅਸੀਂ ਹਸਪਤਾਲ ਲੈ ਗਏ ਆ ਤੇ ਉਸ ਤੋਂ ਬਾਅਦ ਬਾਰਾਂ ਵਜੇ ਅਸੀਂ ਕੇਡੀ ਹਸਪਤਾਲ ਲੈ ਗਏ ਆ ਤੇ ਛੇ ਤਰੀਕ ਨੂੰ ਸਵਾ ਦਸ ਵਜੇ ਰਾਤ ਉਹਦਾ ਡੈਥ ਹੋ ਜਾਂਦੀ ਹੈ।
ਇਹਦੇ ਜੀ ਅਹ ਪਰਿਵਾਰ ਦੇ ਬਿਆਨ ਕਲਮਬੰਦ ਕੀਤੇ ਜਾ ਰਹੇ ਹੈ ਤੇ ਇਹਨੂੰ ਸਾਰੀ ਚੀਜ਼ ਨੂੰ ਵੈਰੀਫਾਈ ਕੀਤਾ ਜਾ ਰਿਹਾ ਹੈ। ਜਿਹੜੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਹੈ।
ਕਿਹਦਾ ਨਾਮ ਪਤਾ ਕੀ ਪਛਾਣ?
ਅਹ ਅਬਨੌਰ ਸਿੰਘ ਪੁੱਤਰ ਭਗਵੰਤ ਸਿੰਘ, ਅਹ ਵਾਸੀ ਝਾਮਕਾ।
ਅਸੀਂ ਇੱਥੋਂ ਨਿਕਲ
ਹਾਂਜੀ।